ਰੀਲ 'ਚ ਵੀ ਬਣਾ ਲਈ ਬਸ।
people Arpan channel ਤੇ ਸਾਰੇ ਕਿਸਾਨ ਭਰਾਵਾਂ ਦਾ ਸਵਾਗਤ ਹੈ।
BFA।
ਮਿੱਤਰੋ, ਅੱਜ ਆਪਾਂ ਆਏ ਹਾਂ ਗੁੰਮਟੀ ਕਲਾਂ ਬਾਈ ਗੁਰਲਾਲ ਸਿੰਘ ਤੇ ਗੁਰਲਾਬ ਸਿੰਘ ਦੇ ਘਰ। ਦੋਨੇ ਸਕੇ ਭਰਾ ਹੈ। ਇਹਨਾਂ ਕੋਲੇ ਚੋਟੀ ਦੇ ਮੱਝਾਂ ਚੋਟੀ ਦੀਆਂ ਬਹੁਤ ਵਧੀਆ ਚੰਗਾ ਦੁੱਧ ਦੇਣ ਵਾਲੀਆਂ।
ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਸੰਧੂ ਕਿੰਗਰਾ ਡੇਅਰੀ ਫਾਰਮ ਤੇ।
ਇਹਨਾਂ ਨੂੰ ਦੋਨੇ ਭਰਾਵਾਂ ਨੂੰ ਅੱਜ B.F.A team ਵੱਲੋਂ ਸਨਮਾਨਿਤ ਕੀਤਾ ਗਿਆ।
ਸਾਡੇ ਚੈਨਲ ਦੇਖਦੇ ਆ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਦੇ ਪਿੰਡ ਵੀਡੀਓ ਬਣਾਉਣ ਵਾਸਤੇ
ਸਰਦਾਰ ਮੇਜਰ ਸਿੰਘ ਅਲਕੜਾ ਇਹਨਾਂ ਵੱਲੋਂ ਮਤਲਬ ਕਿਹਾ ਕਿ ਅੱਜ ਗੁੰਮਟੀ ਕਲਾਂ ਸਨਮਾਨਿਤ ਕਰਿਆ ਗਿਆ, ਸਰਟੀਫਿਕੇਟ ਦਿੱਤੇ ਗਏ ਆ।
34 ਘੰਟੇ ਆਹ ਝੋਟੀ ਦੀ ਚੁਆਈ ਹੋਈ ਸੀ ਕੁਛ ਟਾਈਮ ਪਹਿਲਾਂ।
ਚੰਗੇ ਦੁੱਧ ਦੇ ਮਾਲਕ ਪਸ਼ੂ ਰੱਖਦੇ ਆ ਇਹ।
ਅੱਜ ਅਲਕੜਾ ਡੇਅਰੀ ਫਾਰਮ ਵਾਲੇ ਚੈਨਲ ਮੇਜਰ ਸਿੰਘ ਜੀ
ਇੱਕ ਝੋਟੀ ਜਿਹਦੇ ਥੱਲੇ 18.586 ਕਿਲੋਗ੍ਰਾਮ, 18 ਕਿਲੋ 586 ਕਿਲੋਗ੍ਰਾਮ ਦੁੱਧ।
BFA ਦੇ ਮੇਲੇ ਤੋਂ ਤੇ ਪ੍ਰਧਾਨ ਪਿੰਦੀ ਸਿੱਧੂ ਉਹਨਾਂ ਨੇ ਚੁਆਈ ਕਰਾਈ ਸੀ। ਅੱਜ ਇਹਨਾਂ ਦੇ ਚੈਨਲ ਤੇ ਵੀ ਇਹਦੀ ਦੁਆਰਾ ਸਰਟੀਫਿਕੇਟ ਦਿੰਦੇ ਹਾਂ ਵੀ
ਦੂਜੀ ਸੀਗੀ 13 ਲੀਟਰ 834 ਕਿਲੋਗ੍ਰਾਮ ਦੁੱਧ।
ਤੁਸੀਂ ਇੱਕ ਵਾਰੀ
ਇਹਨਾਂ ਨੂੰ ਅੱਜ ਸਨਮਾਨਿਤ ਕਰਿਆ। ਤੇ
ਮੇਜਰ ਸਿੰਘ ਜੀ ਅਲਕੜਾ ਇਹਨਾਂ ਨੂੰ ਸਨਮਾਨਿਤ ਕਰ ਰਹੇ, ਸਰਟੀਫਿਕੇਟ ਦੇ ਰਹੇ ਆ। ਬਾਈ ਜੀ, ਆਪਣਾ ਨਾਮ ਬੋਲਿਓ।
ਮੇਰਾ ਨਾਮ ਮਨਜੋਤ ਸਿੰਘ ਜੀ।
ਫਾਦਰ ਨੇਮ?
ਗੁਰਲਾਬ ਸਿੰਘ।
ਗੁਰਲਾਬ ਸਿੰਘ
ਗੁਰਲਾਬ ਸਿੰਘ ਜੀ ਦੇ। ਇਹ ਝੋਟੀ ਦਾ ਆਪਣਾ ਸਰਟੀਫਿਕੇਟ ਬਾਈ ਜੀ ਦੇ ਰਹੇ ਮੇਜਰ ਸਿੰਘ। ਮੋਬਾਈਲ ਨੰਬਰ ਬੋਲ ਦਿਓ।
94637 07354।
ਹਾਂਜੀ, ਤੇ ਤੁਸੀਂ ਆਪਣਾ ਇੱਕ ਵਾਰੀ ਸਰਦਾਰ ਮੇਜਰ ਸਿੰਘ ਜੀ ਅਲਕੜਾ PDF sorry BFA ਦੇ ਮੇਲੇ ਦੇ ਮੋਹਤਬਰ ਸੱਜਣ, ਨਾਲ ਇਹਨਾਂ ਦੇ ਪ੍ਰਧਾਨ ਪਿੰਦੀ ਸਿੱਧੂ ਨੇ ਚੁਆਈ ਕਰਾਈ ਸੀ, ਤਾਂ ਅੱਜ ਉਹ ਚੁਆਈ ਦੇ ਸਰਟੀਫਿਕੇਟ ਦੇਣ ਆਇਆ ਬਾਈ ਜੀ ਗੁੰਮਟੀ ਕਲਾਂ ਦੇ ਵਿੱਚ।
BFA BFA ਮਿਲ
ਤੇ ਵੀਰਾ ਜੀ ਕੋਲੇ ਹੋਰ ਵੀ ਬਹੁਤ ਤਿੰਨ ਚਾਰ ਸੋਹਣੀਆਂ ਝੋਟੀਆਂ, ਉਹਨਾਂ ਦੀ ਵੱਖਰੀ ਵੀਡੀਓ ਪਾਵਾਂਗੇ। ਤੇ ਅੱਜ ਆਪਾਂ ਇੱਕ ਆਹ ਝੋਟੀ ਦੀ ਵੀਡੀਓ ਜਿਹਦੀ ਚੁਆਈ ਹੋਈ ਸੀ, ਇੱਕ ਇਹਨਾਂ ਚੋਂ ਸੇਲ ਹੋ ਗਈ ਆ ਚੰਗੇ ਪੈਸਿਆਂ ਤੇ, ਚੰਗੇ ਉਹ ਹਾਂ, ਚੰਗਾ ਦੁੱਧ ਰਿਕਾਰਡ ਕਰਾਇਆ।
ਚੰਗਾ ਦੁੱਧ ਰਿਕਾਰਡ ਕਰਾਇਆ ਜੀ। ਇਹ 2 ਮਹੀਨੇ ਦੀ ਸੂਈ ਹੈ, ਤੋਕੜ ਆ ਜੀ।
2 ਮਹੀਨੇ ਸੂਈ, ਕਿੰਨਾ ਦੁੱਧ?
13 ਕਿਲੋ ਕਿੰਨਾ ਸੀਗਾ ਜੀ?
13 litre
13 kilo 834 gram.
13 kilo 834 ਕੰਡੇ ਵਾਲਾ ਸੀਗਾ ਜੀ।
800 ਕੰਡੇ ਨਾਲ, ਕੰਡੇ ਨਾਲ।
ਕੰਡੇ ਵਾਲਾ ਦੁੱਧ। ਫਸਟ ਲੋਕੇਸ਼ਨ ਦੇ ਵਿੱਚ ਇਹਨੇ ਇੰਨੀ ਚੁਆਈ ਕਰਾਇਆ ਦੁੱਧ ਦੀ, ਦੋ
ਦੋ ਦੰਦ। ਦੂਜੀ ਜਿਹੜੀ ਸੇਲ ਕਰਤੀ ਛੇ ਦੰਦ ਸੀ, 18 ਕਿਲੋ 586 ਗ੍ਰਾਮ ਸੀ ਸ਼ਾਇਦ ਬਾਈ।
ਹਾਂਜੀ
ਠੀਕ ਹੈ ਜੀ। ਉਹ ਝੋਟੀ ਤੁਸੀਂ ਸੇਲ ਕਰਤੀ।
ਹਾਂ ਹਾਂਜੀ ਹਾਂਜੀ
ਹਾਂਜੀ, ਉਹ ਝੋਟੀ
ਉਹਨਾਂ ਦਾ ਜਿਹੜਾ ਉਹਨਾਂ ਨੇ ਮਤਲਬ ਕਿ ਅੱਗੇ ਜਾ ਕੇ ਚੋਇਆ, ਉਹ ਕਿੰਨਾ ਦੱਸਿਆ ਉਹਨਾਂ ਨੇ?
ਉਹਨਾਂ ਨੇ 19 ਲੀਟਰ ਤੇ ਕਰੀ ਹੈ ਜੀ।
19 ਲੀਟਰ ਉਹਨਾਂ ਕੋਲੇ ਜਾ ਕੇ ਜਾਣੀ ਉਹ ਕੱਢਿਆ।
ਹਾਂਜੀ, ਉਹਨਾਂ ਨੇ ਤਾਂ 2.5 ਲੱਖ ਦੀ ਸੇਲ ਕਰੀ ਹੈ ਜੀ ਉਹ।
ਅੱਛਾ, ਉਹਨਾਂ ਨੇ ਅੱਗੇ ਵੀ 2.5 ਲੱਖ ਦੀ ਉਹ ਸੇਲ ਕਰਤੀ ਸੀ।
ਅੱਛਾ ਜੀ, ਕਾਰੋਬਾਰੀ ਲੱਗ ਗਏ ਸੀ।
ਹਾਂਜੀ,
ਠੀਕ ਹੈ, ਠੀਕ।
ਹਾਂਜੀ ਹਾਂਜੀ ਹਾਂਜੀ।
ਦੂਜਾ ਸੂਆ ਸੀ।
ਦੂਜਾ ਸੂਆ ਝੋਟੀ ਸੀ।
ਹਾਂਜੀ, ਉਹ ਝੋਟੀ ਦੂਜਾ ਸੂਆ ਇਹਨਾਂ ਨੇ ਜਿਹੜੀ ਸੇਲ ਕੀਤੀ ਆ, ਉਹ ਅੱਗੇ 19 ਲੀਟਰ ਦੁੱਧ ਤਿਆਰ ਕਰਕੇ ਤੇ ਇਹਨਾਂ ਨਾਲੋਂ ਜਾਣੇ ਕੁਝ ਮੁਨਾਫਾ ਲੈ ਕੇ ਅੱਗੇ ਸੇਲ ਕਰਤੀ। ਹੋ ਸਕਦਾ ਸ਼ਾਇਦ ਉਹ ਤੋਂ ਅੱਗੇ ਵੀ ਦੁੱਧ ਵੀ ਵਧਾਵੇ, ਪੇਮੈਂਟ ਵੀ ਜ਼ਿਆਦਾ ਹੋਵੇ।
ਨਹੀਂ, ਬਹੁਤ ਚੰਗੇ ਜਾਨਵਰ ਆ ਜੀ ਇਹਨਾਂ ਕੋਲ, ਸਾਰੇ ਜਾਨਵਰ ਚੰਗੇ ਆ, ਮਨ ਖੁਸ਼ ਹੁੰਦਾ, ਰੂਹ ਖੁਸ਼ ਹੋ ਜਾਂਦੀ ਜਦੋਂ ਇਹੋ ਜਿਹੇ ਪਸ਼ੂ ਪਾਲਕ।
ਹਾਂਜੀ, ਬਹੁਤ ਚੰਗੇ ਜਾਨਵਰ ਆ। ਤੇ ਇਸ ਤੋਂ ਬਾਅਦ ਆਪਾਂ ਇੱਕ ਆਹ ਝੋਟੀ ਦੀ ਸਿਪਣਾ ਵੀਡੀਓ ਪਾਵਾਂਗੇ ਚੈਨਲ ਤੇ, ਇਹ ਵੀ ਸੇਲ ਕਰਨੀ ਹੈ।
ਹਾਂ, ਅਸੀਂ ਥੋੜ੍ਹਾ ਜਿਹਾ ਲੇਟ ਹੋ ਗਏ ਸਰਟੀਫਿਕੇਟ ਤਿਆਰ ਹੋਣ ਦੇ ਵਿੱਚ,
ਚੰਗੇ ਚੰਗੇ ਪਸ਼ੂ।
ਹਾਂਜੀ
ਤੇ ਹੋਰ ਵੀ ਫੀਲਡ ਦੇ ਵਿੱਚ ਜੋ ਸਾਡੀਆਂ ਚੁਆਈਆਂ ਕਰਾਈਆਂ ਵਾ, ਇੱਕ ਦੋ ਦਿਨਾਂ ਤੱਕ ਸਾਰੇ ਅਸੀਂ ਸਰਟੀਫਿਕੇਟ ਦੇ ਦੇਣੇ ਆ। 27 ਤਰੀਕ ਨੂੰ ਅਸੀਂ ਪਿੰਡ ਜੰਗੀਆਣਾ, ਉਹ ਵੀ ਤੋਕੜ ਮੱਝ ਸੀ, ਉਹਨੇ 21 ਕਿਲੋ ਦੇ ਲਗਭਗ ਦੁੱਧ ਰਿਕਾਰਡ ਕਰਾਇਆ ਸੀ, ਉਹਨਾਂ ਨੂੰ ਵੀ ਸਰਟੀਫਿਕੇਟ ਦੇਣਾ।
ਹਾਂਜੀ।
ਹੋਰ ਵੀ ਏਰੀਏ ਦੇ ਵਿੱਚ ਹੈਗੇ ਆ, ਬਸ ਆ 5-4 ਦਿਨਾਂ ਦੇ ਵਿੱਚ ਅਸੀਂ ਸਰਟੀਫਿਕੇਟ ਜਿਹੜੇ ਵੀ ਹੈ B.F.A team ਵੱਲੋਂ ਅਸੀਂ ਸਾਰੇ ਵੀਰਾਂ ਨੂੰ ਦੇ ਦੇਣੇ ਆ। ਤੇ ਬਾਕੀ ਬਾਈ ਜੀ ਨਾਲ ਗੱਲ ਕਰੋ।
ਇੱਕ ਜਿਹੜਾ ਤੁਸੀਂ ਹੁਣ ਆਪਣਾ ਮੇਲੇ ਦੀ ਸ਼ੁਰੂਆਤ ਕਰਨੀ, ਕਿਹੜੀ ਤਰੀਕ ਤੋਂ ਤੇ ਕਿਹੜੇ ਕਿਹੜੇ?
ਇਹ ਜੀ ਪਸ਼ੂ ਤਾਂ ਕੱਲ੍ਹ ਤੋਂ ਆ ਰਹੇ ਆ, 24 ਤਰੀਕ ਤੋਂ ਦੁੱਧ ਵਾਲੀਆਂ ਮੱਝਾਂ, 25 ਮਤਲਬ ਲਾਸਟ ਆ ਜਿਹੜਾ, 25 ਨੂੰ ਸਾਰੇ ਆ ਜਾਣਗੇ।
ਹਾਂਜੀ, ਇੱਕ ਵਾਰੀ ਸ਼ਹਿਰ ਦਾ ਨਾਮ ਤੇ।
ਧਨੌਲਾ ਮੰਡੀ ਹੈ ਜੀ, ਪਸ਼ੂਆਂ ਦੀ ਮੰਡੀ, ਜ਼ਿਲ੍ਹਾ ਬਰਨਾਲਾ, ਉੱਥੇ B.F.A ਦਾ ਤੀਜਾ ਮੇਲਾ ਜੀ।
ਹਾਂ ਵੀ। ਹਾਂਜੀ
CCTV ਕੈਮਰੇ ਲੱਗਣੇ, ਕੈਮਰਿਆਂ ਦੀ ਨਿਗਰਾਨੀ ਹੇਠ ਇਹ ਚੁਆਈ ਹੋਣੀ ਆ, ਕਿਉਂਕਿ ਕੋਈ ਗਲਤ ਕੋਈ ਮੈਡੀਸਨ ਜਾਂ ਕੋਈ ਟੀਕਾ ਨਹੀਂ ਲਾ ਸਕਦਾ।
ਜੀ।
ਪਿਛਲੇ ਸਾਲ ਇੱਕ ਵੀਰ ਨੇ ਟੀਕਾ ਲਾਇਆ ਸੀ ਜੋ ਬੂਸਟਰ ਨਾਂ ਦਾ, ਤੇ ਪਰ ਉਹ ਪਤਾ ਲੱਗ ਗਿਆ CCTV ਕੈਮਰਿਆਂ ਦੀ ਫੁਟੇਜ ਦੇ ਵਿੱਚ ਆ ਗਿਆ ਕਿ ਉਹ ਬਾਅਦ ਦੇ ਵਿੱਚ ਭੱਜ ਗਿਆ ਸੀ।
ਹਾਂਜੀ
ਤੇ ਇਹੋ ਜਿਹਾ ਕੋਈ ਨਹੀਂ, ਨਿਰਪੱਖ ਮੇਲਾ ਹੋਵੇਗਾ।
ਠੀਕ ਹੈ।
ਇਹ ਭਾਰਤ ਦਾ ਪਹਿਲਾ ਮੇਲਾ ਜੋ CCTV ਕੈਮਰਿਆਂ ਦੀ ਨਿਗਰਾਨੀ ਹੇਠ ਹੋਵੇਗਾ। ਤੇ ਬਹੁਤ ਚੰਗੇ ਨਾਮ ਆ, ਜਿਵੇਂ ਮੁਰ੍ਹਾ ਮੱਝ ਅਤੇ ਨੀਲੀ ਰਾਵੀ ਨੂੰ ਹੋਰ ਟਰੈਕਟਰ ਇਨਾਮ ਦੇ ਵਿੱਚ ਪਹਿਲੇ ਇਨਾਮ ਦਿੱਤੇ ਜਾਣੇ ਆ ਜੀ।
ਜੀ।
ਦੁੱਧ ਚੁਆਈ 'ਚ ਜਿਹੜੀਆਂ ਸਭ ਤੋਂ ਵੱਧ ਦੁੱਧ ਰਿਕਾਰਡ ਕਰਾਉਣਗੀਆਂ। ਇੱਕ ਗ੍ਰੇਡਡ ਮੱਝਾਂ ਦਾ ਮੁਕਾਬਲਾ, ਜਿਨ੍ਹਾਂ ਦੇ ਕੋਈ ਮੱਥੇ 'ਚ ਫੁੱਲ ਆ ਜਾਂ ਕੋਈ ਬੂਰੀ ਆ ਗਈ ਜਾਂ ਕੋਈ ਕਿਸ ਤਰ੍ਹਾਂ ਵੀ ਆ, ਪੈਰ ਇੱਕ ਕਾਲਾ ਦੂਜਾ ਚਿੱਟਾ, ਉਹਨਾਂ ਦਾ ਵੀ ਗ੍ਰੇਡਡ ਮੱਝਾਂ ਦਾ ਵੀ ਇੱਕ ਕੰਪੀਟੀਸ਼ਨ ਦੁੱਧ ਦਾ ਹੋਵੇਗਾ। ਤੇ ਉਹਨਾਂ ਨੂੰ ਇਨਾਮ ਦੇ ਵਿੱਚ ਸਕੂਟਰੀਆਂ ਤੇ ਜਿਹੜੀਆਂ ਦੂਜੇ ਤੀਜੇ ਨੰਬਰਾਂ 'ਤੇ ਆਉਣਗੀਆਂ ਇਲੈਕਟ੍ਰੋਨਿਕ ਸਕੂਟਰੀਆਂ ਚੰਗੀ ਹਾਲਤ ਦੀਆਂ। ਹੋਰ ਵੀ ਬੱਕਰੀਆਂ ਦਾ ਮੇਲਾ ਜੀ 30 ਤਰੀਕ ਨੂੰ, ਦੇਸੀ ਗਾਵਾਂ ਥਾਰਪਰਕ ਨਸਲ ਦੀਆਂ, ਸਾਹੀਵਾਲ ਗਾਵਾਂ, ਸੀਲ ਮੁਰਗੇ, ਦੇਸੀ ਮੁਰਗੇ ਤੇ ਬੀਟਲ ਬੱਕਰੀਆਂ, ਇਹ ਵੀ ਹੋਣਗੇ 30 ਤਰੀਕ ਨੂੰ। ਬਾਕੀ ਮੇਲਾ ਜੀ 1 ਤਰੀਕ ਤੋਂ ਸ਼ੁਰੂ ਆ, 30 ਤਰੀਕ ਨੂੰ ਮੇਲੇ ਵਿੱਚ ਐਂਟਰੀ ਆ ਸਾਰੇ ਪਸ਼ੂਆਂ ਦੀ। ਵੱਡੇ ਝੋਟੇ, ਮੁਰ੍ਹਾ, ਨੀਲੀ ਰਾਵੀ, ਖੀਰੇ ਬੱਚੇ, ਕਾਫ ਰੈਲੀ ਆ ਜਿਹੜੀ 3 ਤਰੀਕ ਨੂੰ ਹੋਣੀ ਆ ਜੀ। ਉਹ ਸਵੇਰੇ ਕਾਫ ਆ ਜਿਹੜੇ ਛੋਟੇ ਬੱਚੇ 0 ਡੇ ਤੋਂ ਲੈ ਕੇ 3 ਮਹੀਨੇ, 3 ਮਹੀਨੇ ਤੋਂ 6 ਮਹੀਨੇ, 6 ਮਹੀਨੇ ਤੋਂ 1 ਸਾਲ ਵਾਲੇ, ਉਹ 3 ਤਰੀਕ ਨੂੰ ਸਵੇਰੇ ਜਾ ਕੇ ਸ਼ਾਮ ਨੂੰ ਉਹਨਾਂ ਦਾ ਮੁਕਾਬਲਾ ਖਤਮ, ਆਪਣੇ ਘਰੇ ਆ ਸਕਦੇ ਆ ਜੀ। ਤੇ ਬਾਕੀ ਜੋ ਬਾਈਆਂ ਦੇ ਚੈਨਲ ਆ, ਕਿੰਗਰਾ ਡੇਅਰੀ ਫਾਰਮ ਭਾਈ ਰੂਪਾ ਸਰਜੀਤ ਸਿੰਘ, ਇਹਨੂੰ ਵੀ ਚੈਨਲ ਨੂੰ ਸਬਸਕ੍ਰਾਈਬ ਕਰੋ। people Arpan channel ਆ, ਸਿੰਦਰਪਾਲ ਬਾਈ ਜੀ ਦਿਆਲਪੁਰਾ ਮਿਰਜ਼ੇ ਤੋਂ, ਆਪਣਾ ਭਰਾ ਅਕਸਰ ਹੀ ਆਪਣੇ ਨਾਲ ਜਾਂਦੇ ਆ ਜਿੱਥੇ ਵੀ ਜਾਂਦੇ ਅਸੀਂ। ਇਹਨਾਂ ਦੇ people Arpan ਚੈਨਲ ਨੂੰ ਸਬਸਕ੍ਰਾਈਬ ਕਰੋ। ਆਪਣਾ ਚੈਨਲ ਹੈ ਜੀ ਅਲਕੜਾ ਡੇਅਰੀ ਫਾਰਮ, ਇੱਕ ਆਪਣਾ ਫੇਸਬੁੱਕ ਪੇਜ ਆ ਮੇਜਰ ਸਿੰਘ ਅਲਕੜਾ। ਆਪਾਂ ਅਕਸਰ ਹੀ ਵੀਡੀਓ ਚੰਗੇ ਪਸ਼ੂਆਂ ਦੀਆਂ ਹੋਰ ਵੀ ਵੀਡੀਓ ਆਪਾਂ ਆਪਣੇ ਚੈਨਲ 'ਤੇ ਅਤੇ ਪੇਜ 'ਤੇ ਪਾਉਂਦੇ ਰਹਿੰਦੇ ਹਾਂ। ਤੇ ਧੰਨਵਾਦ ਬਾਈ ਜੀ ਸਾਰੇ ਵੀਰਾਂ ਦਾ ਜਿੰਨੇ ਚੈਨਲ ਨਾਲ ਜੁੜਨਗੇ। ਤੇ ਹੋਰ ਬਾਈ ਜੀ ਨਾਲ ਗੱਲਬਾਤ ਕਰੋ ਜੀ।
ਹਾਂਜੀ, ਇਹ ਸਨ doctor Major Singh ji, Alkara dairy farm ਵਾਲੇ, ਚੈਨਲ ਵਾਲੇ, B.F.A ਦੇ ਮੈਂਬਰ ਆ, ਜਿਹੜੀ ਤੁਹਾਨੂੰ ਜਾਣਕਾਰੀ ਦਿੱਤੀ ਹੈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
B.F.A ਦੇ ਮੈਂਬਰ ਹੈ ਜੀ
ਹੁਣ ਥੋੜ੍ਹੀ ਜਿਹੀ ਗੱਲ ਆਪਾਂ ਬਾਈ ਜੀ ਹੁਣਾਂ ਨਾਲ ਕਰਾਂਗੇ ਜਿਨ੍ਹਾਂ ਨੇ।
ਬਾਈ ਗੁਰਲਾਲ ਸਿੰਘ।
ਹਾਂਜੀ।
ਹਾਂ, ਗੁਰਲਾਲ ਸਿੰਘ।
ਹਾਂਜੀ ਬਾਈ।
ਬਾਈ, ਪਹਿਲਾਂ ਆਪਣਾ ਸ਼ੁਭ ਨਾਮ, ਐਡਰੈਸ ਦੱਸ ਦਿਓ, ਪਿੰਡ ਤੇ।
ਨਾਮ ਜੀ ਮੇਰਾ ਗੁਰਲਾਲ ਸਿੰਘ, ਪਿੰਡ ਗੁੰਮਟੀ ਕਲਾਂ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਹੈ ਜੀ।
ਹਾਂਜੀ, ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 94634 ਜੀ 26256 ਜੀ।
ਹਾਂਜੀ, ਇਹਨਾਂ ਦਾ ਸਵਾਗਤ ਲਈ ਤੁਸੀਂ ਕੁਝ ਬੋਲਣਾ ਚਾਹੋਗੇ?
ਇਹਨਾਂ ਦਾ ਜੀ ਬਹੁਤ ਬਹੁਤ ਸਵਾਗਤ, ਸਾਡੇ ਨਾਲ 5-6 ਸਾਲ ਦੇ ਜੁੜੇ ਹੋਏ ਆ ਜੀ।
ਹਾਂਜੀ
ਭੱਜੋ ਨਾ।
ਸਾਨੂੰ ਜੀ ਇਹ ਜਿਹੜੀ ਕੋਈ ਪ੍ਰੋਬਲਮ ਆਉਂਦੀ ਹੈ, ਸਾਡਾ ਕੋਈ ਹੱਲ ਕਰਦੇ ਆ ਤੇ ਸਾਨੂੰ ਕੋਈ ਨੌਲੇਜ ਵੀ ਦਿੰਦੇ ਆ ਜੀ ਗਾਂ ਵਾਸਤੇ।
ਹਾਂਜੀ।
ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਸੀਮਨ ਵਗੈਰਾ ਇਹਨਾਂ ਤੋਂ ਲੈਂਦੇ ਹੋ ਤੁਸੀਂ?
ਹਾਂਜੀ, ਸੀਮਨ ਵੀ ਲਵਾਉਂਦੇ ਆ ਜੀ।
ਸੀਮਨ ਵਗੈਰਾ ਝੋਟੀਆਂ ਦੇ ਇਹਨਾਂ ਤੋਂ?
ਅੱਗੇ ਅੱਜ ਇੱਕ ਝੋਟੀ ਦਾ ਟੀਕਾ ਭਰ ਕੇ ਗਏ ਜੀ ਇਹ।
ਹਾਂਜੀ ਹਾਂਜੀ।
ਉਹਦਾ ਸਮਰਾਟ ਥੇ ਮੁਕੇਰੀਆਂ ਦਾ ਜੀ।
ਸਮਰਾਟ ਥੇ ਮੁਕੇਰੀਆਂ, ਥੇ ਮੁਕੇਰੀਆਂ ਦਾ ਜੀ, ਜੋ ਫੇਮਸ ਬੁੱਲ ਆ ਜੀ।
ਹਾਂਜੀ।
ਚੰਗੀਆਂ ਉਹਦੀਆਂ ਧੀਆਂ ਨੇ, ਭੈਣਾਂ ਨੇ, ਤੇ ਮਾਂ ਦਾ ਵੀ ਦੁੱਧ ਚੰਗਾ, ਮੇਲਿਆਂ ਦਾ ਬਹੁਤ ਚੈਂਪੀਅਨ ਆ ਸਮਰਾਟ ਥੇ ਮੁਕੇਰੀਆਂ ਜੀ, ਦਵਿੰਦਰ ਭਲਵਾਨ ਵਾਲਾ ਵੱਲੋਂ।
ਠੀਕ ਹੈ ਜੀ, ਠੀਕ ਹੈ ਜੀ।
ਤੇ ਬਾਕੀ ਹੋਰ ਵੀ ਆਪਣੇ ਕੋਲ ਚੰਗਾ ਸੀਮਨ ਸਾਰਾ ਹੀ ਹੁੰਦਾ, ABC ਦਾ, LDF ਦਾ, ਖਾਸ ਕਰ ਨੀਲੀ ਰਾਵੀ ਦਾ ਤਾਂ ਆਪਣੇ ਕੋਲ ਏ ਕੁਆਲਿਟੀ ਦਾ ਹੀ ਸੀਮਨ ਆ, ਸਾਰੇ ਏ ਕੁਆਲਿਟੀ ਦੇ ਆ, ਤੇ ਨੀਲੀ ਦੇ ਵੀ ਬਹੁਤ ਚੰਗੇ।
ਤੁਸੀਂ ਆਪਣਾ ਮੋਬਾਈਲ ਨੰਬਰ ਵੀ ਇੱਕ ਵਾਰੀ ਸ਼ੇਅਰ ਕਰ ਦਿਓ।
ਹਾਂਜੀ, ਮੇਰਾ ਮੋਬਾਈਲ ਨੰਬਰ 9815749361।
ਹਾਂਜੀ, ਡਾਕਟਰ ਸਾਹਿਬ ਨਾਲ ਤੁਸੀਂ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਆਉਂਦੀ ਹੈ ਜਾਂ ਕੋਈ ਸੀਮਨ ਰਖਾਉਣਾ ਚੰਗਾ, ਨੀਲੀ ਰਾਵੀ ਵਗੈਰਾ ਵਗੈਰਾ, ਜਾਂ ਤਾਂ ਜ਼ਿਆਦਾ ਹੀ ਇਹਨਾਂ ਨੂੰ ਨੌਲੇਜ ਆ,
ਇਹ ਬਾਈ ਡਾਕਟਰ ਮੇਜਰ ਸਿੰਘ ਜਿਹੜੇ B.F.A ਦੇ ਮੈਂਬਰ ਹੈ, ਇਹਨਾਂ ਨੇ ਸਾਰਾ ਕੁਝ ਦੱਸਿਆ, ਇੰਨੀ ਜਾਣਕਾਰੀ ਦਿੱਤੀ ਹੈ।
ਇਹਨਾਂ ਦਾ ਨੰਬਰ ਵੀ ਥੱਲੇ ਲਾਵਾਂਗੇ। ਤੇ ਗੁਰਲਾਲ ਸਿੰਘ ਜੀ ਦਾ ਬਹੁਤ ਧੰਨਵਾਦ ਤੇ ਡਾਕਟਰ ਸਾਹਿਬਾਨ ਜੀ ਦਾ ਬਹੁਤ ਧੰਨਵਾਦ।
ਕਿਸੇ ਵੀ ਵੀਰ ਭਰਾ ਨੇ ਕੋਈ ਸੰਪਰਕ ਕਰਨਾ ਹੈ ਜਾਂ ਕੋਈ ਸੀਮਨ ਵਗੈਰਾ ਲੈਣਾ ਹੈ, ਚੰਗੇ ਸੀਮਨ ਦੀ AI ਕਰਾਉਣੀ ਹੈ, ਤਾਂ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ।
ਇੱਦਾਂ ਹੀ ਕਾਰੋਬਾਰ ਚੱਲਦਾ ਰਹੇ, ਮਹਾਰਾਜ ਕਿਰਪਾ ਕਰੇ ਹਰੇਕ ਦੇ ਘਰ ਇੱਦਾਂ ਦੇ ਸਰਟੀਫਿਕੇਟ ਮਿਲਣ ਤੇ ਮੱਝਾਂ ਦੁੱਧ ਤੇ ਆਉਣ।
ਇਹਨਾਂ ਦਾ ਨੰਬਰ ਵਿੱਚ ਆ ਗਿਆ।
ਧੰਨਵਾਦ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਹੁਣ ਆਪਾਂ ਧੰਨਵਾਦ ਕਰਦੇ ਹਾਂ ਬਾਈਆਂ ਦਾ। ਧੰਨਵਾਦ ਬਾਈ ਜੀ।